ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦਿਖਾਉਂਦੇ ਤੁਹਾਨੂੰ ਥੋੜਾ ਜਿਹਾ ਨਾ ਪੁਰਾਣਾ ਇੰਗਲੈਂਡ। ਇਹ ਸਾਈਡ ਹੈਗਾ ਜੀ ਇਹਨਾਂ ਦਾ ਪੁਰਾਣਾ ਇੰਗਲੈਂਡ। ਪੁਰਾਣੀਆਂ ਇਮਾਰਤਾਂ ਤੇ ਪੁਰਾਣੀਆਂ ਨਾ ਬਹੁਤ ਜ਼ਿਆਦਾ ਸੋਹਣੀਆਂ ਦਿਖਦੀਆਂ ਆ ਨਵੀਆਂ ਇਮਾਰਤਾਂ ਦੇ ਨਾਲੋਂ। ਇੱਧਰ ਇਹਨਾਂ ਦੀਆਂ ਨਵੀਆਂ ਇਮਾਰਤਾਂ ਬਣੀਆਂ ਆ। ਤੇ ਬਰਮਿੰਘਮ ਸ਼ਹਿਰ ਚ ਆ ਮੈਂ ਇਸ ਟਾਈਮ, ਤੇ ਬਰਮਿੰਘਮ ਸ਼ਹਿਰ ਨਾ ਜ਼ਿਆਦਾ ਡਿਵੈਲਪ ਹੋ ਰਿਹਾ ਆ, ਬਹੁਤ ਜ਼ਿਆਦਾ ਇੱਥੇ ਬਣ ਰਹੀਆਂ ਇਮਾਰਤਾਂ ਨਵੀਆਂ ਨਵੀਆਂ, ਬਟ ਇਹਨਾਂ ਦੀਆਂ ਪੁਰਾਣੀਆਂ ਇਮਾਰਤਾਂ ਦੀ ਜੋ ਖੂਬਸੂਰਤੀ ਹੈ ਨਾ ਜੀ, ਉਹ ਨਵੀਆਂ ਦੀ ਨਹੀਂ ਹੈ। ਹੁਣ ਤਾਂ ਧੁੱਪ ਚੜ੍ਹ ਗਈ ਆ, ਪਰ ਇੱਥੇ ਦਾ ਸਭ ਤੋਂ ਜ਼ਿਆਦਾ ਬੇਕਾਰ ਜਿਹੜਾ ਕੰਮ ਨਾ ਯੂਕੇ ਦਾ, ਇੱਥੇ ਦਾ ਮੌਸਮ ਆ ਜੀ। ਕੋਈ ਪਤਾ ਨਹੀਂ ਲੱਗਦਾ ਕਦੋਂ ਧੁੱਪ ਚੜ੍ਹ ਜਾਣੀ ਆ। ਹੁਣ ਧੁੱਪ ਚੜ੍ਹ ਗਈ ਆ, ਇੱਕ ਮਿੰਟ ਪਹਿਲਾਂ ਇੱਥੇ ਬੱਦਲ ਲੱਗਿਆ ਹੋਇਆ ਸੀਗਾ, ਹੁਣ ਵੀ ਕੋਈ ਪਤਾ ਨਹੀਂ ਵੀ ਇੱਕ ਮਿੰਟ ਪਹਿਲਾਂ ਇੱਥੇ ਕੀ ਹੋਣਾ, ਬੱਦਲ ਲੱਗਣਾ, ਧੁੱਪ ਜਾਣੀ। ਇੱਕ ਹਵਾ ਬਹੁਤ ਤੇਜ਼ ਚੱਲਦੀ ਹੈ ਸਵੇਰ ਦੀ। ਤੇ ਅੱਜ ਦਿਖਾਣੇ ਤੁਹਾਨੂੰ ਯੂਕੇ ਦੇ ਨਾ ਕੁਝ ਪੁਰਾਣੀ ਟਰਾਂਸਪੋਰਟੇਸ਼ਨ ਵੀ ਉਹ ਲੁੱਟਿਆ ਹੋਇਆ ਜਿਹੜਾ ਆਪਣਾ ਇੰਡੀਆ ਦਾ ਲੁੱਟਿਆ ਹੋਇਆ ਸਮਾਨ, ਆਪਣੇ ਪੰਜਾਬ ਦਾ ਲੁੱਟਿਆ ਹੋਇਆ ਸਮਾਨ ਯੂਕੇ 'ਚ ਕਿੱਦਾਂ ਲੈ ਕੇ ਆਉਂਦੇ ਰਹੇ ਆ, ਤੇ ਉੱਦਾਂ ਵੀ ਜਿਹੜਾ ਇੱਥੇ ਪਹਿਲਾਂ ਟਰਾਂਸਪੋਰਟੇਸ਼ਨ ਹੁੰਦੀ ਸੀਗੀ ਵੀ ਉਹ ਕਿਸ ਤਰੀਕੇ ਨਾਲ ਹੁੰਦੀ ਸੀਗੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਮਾਨ ਕਿੱਦਾਂ ਲੈ ਕੇ ਜਾਂਦੇ ਸੀ। ਆਹ ਦੇਖੋ ਜੀ ਲੋਕੇਸ਼ਨ ਵੀ ਇੱਥੇ ਨਾ ਕਾਫੀ ਆਪਣੀਆਂ ਪੰਜਾਬੀ ਮੂਵੀਜ਼ ਸ਼ੂਟ ਹੋਈਆਂ ਆ। ਇੱਕ ਪਿੱਛੇ ਜਿਹੇ ਗੁਰਨਾਮ ਭੁੱਲਰ ਦੀ ਮੂਵੀ ਆਈ ਸੀਗੀ ਪਰਿੰਦੇ, ਉਹ ਵੀ ਇਸੇ ਹੋਟਲ 'ਚ ਸ਼ੂਟ ਹੋਈ ਆ। ਆਹ ਜਿਹੜਾ ਫਲਾਈਓਵਰ ਜਿਹਾ ਬਣਿਆ, ਜਿਹੜਾ ਛੋਟਾ ਜਿਹਾ ਪੁਲ ਬਣਿਆ, ਇੱਥੇ ਕਾਫੀ ਜ਼ਿਆਦਾ ਉਹਦੇ ਸ਼ੂਟ ਲਏ ਹੋਏ ਆ। ਤੇ ਬਟ ਮੈਂ ਤੁਹਾਨੂੰ ਆਹ ਚੀਜ਼ ਨਹੀਂ ਦਿਖਾਣੀ, ਮੈਂ ਤੁਹਾਨੂੰ ਦਿਖਾਣਾ ਜੀ ਆਹ ਦੇਖੋ ਜੀ, ਇਹਨੂੰ ਕਹਿੰਦੇ ਵਾਟਰ ਕੈਨਨ। ਜਿੱਦਾਂ ਇਹ ਨਦੀ ਜਿਹੀ ਬਣੀ ਹੋਈ ਹੈ ਨਾ।
ਆਵਾਜ਼ ਸੁਣੋ ਜੀ ਇੱਥੇ ਕਿੱਦਾਂ ਦੀ ਆਉਂਦੀ ਹੈ। ਥੋੜ੍ਹਾ ਨਾ ਇਹ ਡਰਾਵਣਾ ਜਿਹਾ ਵੀ ਹੈ, ਥੋੜ੍ਹਾ ਡਰ ਜਿਹਾ ਵੀ ਲੱਗਦਾ ਆ। ਲਓ ਜੀ, ਮੈਂ ਜੋ ਤੁਹਾਨੂੰ ਦਿਖਾਉਣਾ ਚਾਹੁੰਦਾ ਨਾ, ਉਹ ਆਹ ਚੀਜ਼ ਹੈ ਜੀ, ਇਹਨੂੰ ਕਹਿੰਦੇ ਆ ਵਾਟਰ ਕੈਨਨ। ਤੇ ਇਹ ਹੈਗੀਆਂ ਬੋਟਸ ਵਗੈਰਾ ਇੱਥੇ, ਇਹ ਹਲੇ ਵੀ ਯੂਜ਼ ਹੁੰਦੀਆਂ ਜੀ। ਤੇ ਇਹਨਾਂ ਦਾ ਮੈਂ ਦੱਸਦਾ ਵੀ ਇਹ ਕਿਸ ਕੰਮ ਲਈ ਯੂਜ਼ ਹੁੰਦੀਆਂ ਸੀ ਪਹਿਲਾਂ ਤੇ ਹੁਣ ਕਿਹੜੇ ਕੰਮ ਲਈ ਯੂਜ਼ ਹੁੰਦੀਆਂ ਆ। ਯੈਸ, ਆਹ ਪੂਰਾ ਇਹਨਾਂ ਦਾ ਟਾਪੂ ਹੀ ਬਣਿਆ ਹੋਇਆ, ਮਤਲਬ ਜਿੱਦਾਂ ਆਪਣਾ ਹੁੰਦਾ ਬੱਸ ਸਟੇਸ਼ਨ ਹੁੰਦਾ ਆ, ਰੇਲਵੇ ਸਟੇਸ਼ਨ ਹੁੰਦਾ, ਇਹ ਇਹਨਾਂ ਦਾ ਸਟੇਸ਼ਨ ਆ ਜੀ। ਕੈਨਲ ਸਾਈਡ ਬਾਰ ਵਗੈਰਾ ਵੀ ਇੱਥੇ ਬਣੀਆਂ ਹੋਈਆਂ ਆ ਦਾਰੂ ਦੂਰੂ ਪੀਣ ਵਾਸਤੇ। ਆਹ ਲੋਕੇਸ਼ਨ ਬਹੁਤ ਸ਼ਾਨਦਾਰ ਜੀ, ਤੇ ਬਟ ਆਪਾਂ ਲੋਕੇਸ਼ਨ ਨਹੀਂ, ਮੈਂ ਤੁਹਾਨੂੰ ਇਹਨਾਂ ਬਾਰੇ ਦੱਸਣਾ ਆ ਵੀ ਆਹ ਕੀ ਚੀਜ਼ ਆ ਤੇ ਕਾਹਦੇ ਲਈ ਹੁੰਦੀਆਂ ਸੀਗੀਆਂ। ਪਹਿਲਾਂ ਤਾਂ ਦੇਖ ਲਓ ਜੀ, ਇਹ ਲੰਮੀਆਂ ਲੰਮੀਆਂ ਜਿੰਨੀਆਂ ਵੀ ਸਾਰੀਆਂ ਬੋਟਸ ਵਗੈਰਾ ਆ। ਆਹ ਜਿਹੜੀ ਹੈ ਜੀ, ਇਹ ਹੈਗੀ ਆ ਵਾਟਰ ਕੈਨਨ। ਇਹ ਪੂਰੇ ਯੂਕੇ ਦੇ ਵਿੱਚ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇਹ ਪੂਰੇ ਯੂਕੇ ਦੇ ਵਿੱਚ ਵਿਛੀ ਹੋਈ ਹੈ ਜੀ, ਪੂਰੇ ਇੰਗਲੈਂਡ ਦੇ ਵਿੱਚ ਵਿਛੀ ਹੋਈ ਆ। ਤੇ ਜਦੋਂ ਵਿਛਾਈ ਗਈ ਸੀ ਨਾ ਜੀ, ਇਹਨੂੰ ਬਹੁਤ ਜ਼ਿਆਦਾ ਖਰਚਾ ਆਇਆ ਸੀਗਾ ਵਿਛਾਉਣ ਦੇ ਵਿੱਚ। ਜਿੱਦਾਂ ਜੀ ਪਹਿਲਿਆਂ ਸਮਿਆਂ ਦੇ ਵਿੱਚ ਕੀ ਸੀਗਾ, ਟਰਾਂਸਪੋਰਟੇਸ਼ਨ ਨਾ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਸੀਗੀ। ਹੁਣ ਤਾਂ ਚਲੋ ਥੋੜ੍ਹੀ ਸਸਤੀ ਹੋ ਗਈ ਆ। ਪਹਿਲਾਂ ਜਿੱਦਾਂ ਜਿਹੜਾ ਦੇਸ਼ ਦਾ ਸਮਾਨ ਸਾ, ਦੇਸ਼ ਦੇ ਵਿੱਚ ਤਾਂ ਚਲੋ ਆਪਾਂ ਟਰਾਂਸਪੋਰਟ ਕਰ ਦਿੰਦੇ ਸੀ, ਬਟ ਜਿਹੜਾ ਬਾਹਰਲੇ ਦੇਸ਼ਾਂ ਤੋਂ ਸਮਾਨ ਮੰਗਾਉਣਾ ਹੁੰਦਾ ਸੀਗਾ, ਜਾਂ ਇਹਨਾਂ ਨੇ ਜਿਹੜਾ ਗੋਰਿਆਂ ਨੇ ਆਪਣਾ ਸੋਨਾ ਸੋਨਾ ਲੁੱਟਿਆ ਸੀਗਾ, ਉਹ ਯੂਕੇ 'ਚ ਲੈ ਕੇ ਆਉਣਾ ਹੁੰਦਾ ਸੀਗਾ, ਉਹਦੇ ਵਿੱਚ ਉਹਦੇ ਲਈ ਨਾ ਇਹਨਾਂ ਨੇ ਕੀ ਕੀਤਾ ਸੀ, ਇਹ ਪੂਰੇ ਯੂਕੇ ਦੇ ਵਿੱਚ ਇਹ ਵਾਟਰ ਕੈਨਲ ਵਿਛਾਈ ਹੋਈ ਹੈ। ਤੇ ਤੁਸੀਂ ਲੰਡਨ 'ਚ ਕਿਸੇ ਵੀ ਜਗ੍ਹਾ ਹੋਵੋਗੇ, ਕਿਸੇ ਵੀ ਟਾਊਨ 'ਚ ਹੋਵੋਗੇ, ਤੁਹਾਨੂੰ ਇਹਦੇ ਨਾਲ ਦੀ ਨਾ ਵਾਟਰ ਕੈਨਲ ਜ਼ਰੂਰ ਮਿਲੂਗੀ। ਤੇ ਇਹ ਅੱਜ ਵੀ ਚੱਲਦੀਆਂ ਨੇ, ਜਿੱਦਾਂ ਪਹਿਲਾਂ ਯੂਜ਼ ਹੁੰਦੀ ਸੀ ਅੱਜ ਵੀ ਯੂਜ਼ ਹੁੰਦੀਆਂ, ਬਟ ਹੁਣ ਇਹਨਾਂ ਦਾ ਥੋੜ੍ਹਾ ਨਾ ਯੂਜ਼ੇਜ ਥੋੜ੍ਹੀ ਘਟਾ ਤੀ ਹੈ, ਪਹਿਲਾਂ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ।
ਇਹ ਜੋ ਤੁਸੀਂ ਨਦੀ ਦੇਖ ਰਹੇ ਹੋ, ਇਹ ਸਾਰੀ ਹੀ ਸਮੁੰਦਰ ਨਾਲ ਅਟੈਚ ਆ। ਜਿੱਦਾਂ ਆਪਣੇ ਸੜਕਾਂ ਜਾਂਦੀਆਂ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਨੂੰ, ਉਸੇ ਤਰ੍ਹਾਂ ਹੀ ਇਹ ਛੋਟੀਆਂ ਛੋਟੀਆਂ ਨਹਿਰਾਂ ਜਾਂਦੀਆਂ ਜੀ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਨੂੰ। ਇਹਨਾਂ ਬੋਟਸ ਦਾ ਮੇਨ ਕੰਮ ਹੁੰਦਾ ਸੀਗਾ ਜੀ ਟਰਾਂਸਪੋਰਟੇਸ਼ਨ ਦਾ। ਜਦੋਂ ਬਾਹਰਲੇ ਦੇਸ਼ਾਂ ਤੋਂ ਕੋਈ ਵੀ ਸਮਾਨ ਆਉਂਦਾ ਸੀਗਾ ਯੂਕੇ ਵਿੱਚ, ਅਤੇ ਇਹਨਾਂ ਰਾਹੀਂ ਯੂਕੇ ਦੇ ਹਰ ਸਿਟੀ ਦੇ ਵਿੱਚ ਨਾ ਸਮਾਨ ਪਹੁੰਚਾਇਆ ਜਾਂਦਾ ਸੀਗਾ।
ਉਸ ਸਮੇਂ ਏਅਰਲਾਈਨ ਵੀ ਹੈਗੀ ਸੀਗੀ, ਬਟ ਏਅਰਲਾਈਨ ਬਹੁਤ ਜ਼ਿਆਦਾ ਐਕਸਪੈਂਸਿਵ ਪੈਂਦੀ ਸੀਗੀ ਅਤੇ ਇਹ ਜਿਹੜੀ ਬੋਟਸ ਆ, ਇਹ ਬਹੁਤ ਜ਼ਿਆਦਾ ਸਸਤੀਆਂ ਪੈਂਦੀਆਂ ਸੀਗੀਆਂ। ਬਟ ਜਦੋਂ ਇਹਨਾਂ ਨੂੰ ਬਣਾਇਆ ਗਿਆ ਸੀਗਾ, ਪਰ ਇਹਨਾਂ ਨੂੰ ਬਣਾਉਣ ਦਾ ਬਹੁਤ ਜ਼ਿਆਦਾ ਖਰਚਾ ਆਇਆ ਸੀਗਾ। ਉਹਨਾਂ ਨੂੰ ਇਹ ਪਤਾ ਸੀਗਾ ਇਹ 'ਤੇ ਇੱਕ ਵਾਰ ਖਰਚਾ ਅਸੀਂ ਕਰ ਲਵਾਂਗੇ, ਪਰ ਸਾਨੂੰ ਪਲੇਨ ਦੇ ਨਾਲੋਂ ਫਿਰ ਵੀ ਸਸਤਾ ਪਏਗਾ। ਪਰ ਅੱਜ ਦੀ ਡੇਟ 'ਚ ਜੀ ਇਹਨਾਂ ਬੋਟਸ ਨੂੰ ਬਹੁਤ ਘੱਟ ਯੂਜ਼ ਕੀਤਾ ਜਾਂਦਾ ਆ, ਕਿਉਂਕਿ ਹੁਣ ਟਰਾਂਸਪੋਰਟੇਸ਼ਨ ਬਹੁਤ ਜ਼ਿਆਦਾ ਐਡਵਾਂਸ ਹੋ ਗਈ ਆ। ਟਰੱਕਸ ਵਗੈਰਾ 'ਤੇ ਸਾਰਾ ਕੁਝ ਕਰ ਦਿੱਤਾ ਜਾਂਦਾ ਟਰਾਂਸਪੋਰਟ, ਅਤੇ ਰੇਲ ਗੱਡੀਆਂ ਵੀ ਇਸੇ ਕੰਮ 'ਤੇ ਆਉਂਦੀਆਂ ਆ, ਅਤੇ ਇਹਨਾਂ ਦੇ ਮੁਕਾਬਲੇ ਹੁਣ ਪਲੇਨ ਜਿਹੜੀ ਏਅਰਲਾਈਨ ਆ, ਉਹ ਵੀ ਸਸਤੀ ਪੈਂਦੀ ਹੈ। ਪਰ ਫਿਰ ਵੀ ਇਹ ਸਰਕਾਰ ਨੇ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਆ ਅਤੇ ਇਹਨਾਂ ਦੀ ਬੜੀ ਸੋਹਣੀ ਮੇਨਟੇਨੈਂਸ ਕੀਤੀ ਜਾਂਦੀ ਆ। ਜਿਹੜੀਆਂ ਨਹਿਰਾਂ ਨੇ, ਉਹ ਉੱਦਾਂ ਹੀ ਸਾਫ਼ ਨੇ ਜਿੱਦਾਂ ਪਹਿਲਾਂ ਹੁੰਦੀਆਂ ਸੀਗੀਆਂ। ਇਹ ਬੋਟਸ ਜੀ ਪਹਿਲਾਂ ਚੱਲਦੀ ਹੁੰਦੀ ਸੀ ਕੋਲੇ ਦੇ ਨਾਲ, ਪਰ ਸਮੇਂ ਦੇ ਨਾਲ ਜਿੱਦਾਂ ਡੀਜ਼ਲ, ਪੈਟਰੋਲ ਨੋਰਮਲੀ ਆਪਾਂ ਨੂੰ ਅਵੇਲੇਬਲ ਹੋਣ ਲੱਗ ਗਿਆ, ਹੁਣ ਇਹ ਬੋਟਸ ਪੈਟਰੋਲ ਅਤੇ ਡੀਜ਼ਲ 'ਤੇ ਚੱਲਦੀਆਂ ਨੇ। ਅਤੇ ਇਹਨਾਂ ਵਿੱਚ ਤੁਹਾਨੂੰ ਕਾਫੀ ਸੁਵਿਧਾਵਾਂ ਮਿਲਦੀਆਂ, ਵਾਈਫਾਈ ਤੱਕ ਲੱਗੇ ਹੋਏ ਇਹਨਾਂ 'ਚ।
ਜਿੱਦਾਂ ਜੀ ਆਪਣੇ ਉੱਥੇ ਬਾਈਪਾਸ ਹੁੰਦੇ ਆ, ਅਤੇ ਇਹ ਵੀ ਬੋਟਸ ਦਾ ਬਾਈਪਾਸ ਆ। ਜਿੱਦਾਂ ਇਹ ਸਾਹਮਣੇ ਵਾਲੀ ਨਹਿਰ ਆ ਜੀ, ਇਹ ਅਲੱਗ ਸਾਈਡ 'ਤੇ ਜਾਂਦੀ ਹੈ ਜੀ, ਅਤੇ ਉਸ ਤੋਂ ਬਾਅਦ ਜਿਹੜੀ ਇੱਧਰ ਨਹਿਰ ਆ ਜੀ, ਇਹ ਅਲੱਗ ਸਾਈਡ 'ਤੇ ਜਾਂਦੀ ਆ, ਇਹ ਅਲੱਗ ਸਾਈਡ 'ਤੇ ਜਾਂਦੀ ਹੈ ਜੀ, ਅਤੇ ਉੱਧਰ ਨੂੰ ਵੀ ਨਿਕਲ ਜਾਂਦੀ ਹੈ ਜੀ। ਇਹ ਸਾਰਾ ਹੀ ਹੈਗਾ ਸੈਂਟਰ, ਅਤੇ ਸਾਰੀਆਂ ਬੋਟਸ ਵਗੈਰਾ ਜਿਹੜੀਆਂ ਆ ਉਹ ਇੱਥੋਂ ਹੀ ਟਰਨ ਟੁਰਨ ਲੈਂਦੀਆਂ, ਇੱਥੋਂ ਹੀ ਮੁੜਦੀਆਂ ਆ, ਅਤੇ ਸਾਰੇ ਸ਼ਹਿਰਾਂ ਨੂੰ ਇੱਥੋਂ ਹੀ ਰਸਤੇ ਜਾਂਦੇ ਆ ਇਹਨਾਂ ਦੇ।
ਜਦੋਂ ਜੀ ਸਮੁੰਦਰੀ ਜਹਾਜ਼ ਦੇ ਵਿੱਚ ਸਮਾਨ ਆਉਂਦਾ ਸੀਗਾ ਤੇ ਉਹ ਪੋਰਟਸ ਵਗੈਰਾ ਤੇ ਬੰਦਰਗਾਹ ਤੇ ਰੁਕਦਾ ਸੀਗਾ, ਉੱਥੇ ਛੋਟੀਆਂ ਛੋਟੀਆਂ ਬੋਟਸ ਜਾਂਦੀਆਂ ਸੀਗੀਆਂ ਤੇ ਉੱਥੋਂ ਸਾਰਾ ਸਮਾਨ ਚੱਕ ਕੇ ਇਹ ਸਾਰੇ ਲੰਡਨ ਸ਼ਹਿਰ ਦੇ ਵਿੱਚ ਮਤਲਬ ਕਿ ਡਿਲੀਵਰ ਕਰਦੀਆਂ ਸੀਗੀਆਂ, ਚਾਹੇ ਉਹ ਸੋਨਾ ਸੀਗਾ, ਚਾਹੇ ਲੋਹਾ ਸੀਗਾ, ਚਾਹੇ ਕਿਸੇ ਵੀ ਤਰ੍ਹਾਂ ਦਾ ਸਮਾਨ ਸੀਗਾ। ਕਿਉਂਕਿ ਇਹ ਜਿਹੜਾ ਹੈਗਾ ਲੰਡਨ, ਇਹ ਚੋਰਾਂ ਦਾ ਜੀ। ਇਹਨਾਂ ਨੇ ਆਪ ਤਾਂ ਕੁਝ ਬਣਾਇਆ ਨਹੀਂ ਹੈਗਾ, ਆਪ ਤਾਂ ਕੋਈ ਕੱਢਿਆ ਨਹੀਂ ਹੈਗਾ, ਇਹਨਾਂ ਨੇ ਚੋਰੀ ਕੀਤਾ ਸਾਰੀਆਂ ਦੁਨੀਆ ਤੋਂ, ਸਾਰੇ ਮੁਲਕਾਂ ਤੋਂ। ਤੇ ਹੁਣ ਦੇਖਦੇ ਯਾਰ ਇੱਥੇ ਆ ਕੇ ਇਹਨਾਂ ਨੇ ਨਾ ਚੋਰੀ ਕਰ ਕਰਕੇ ਸਾਡੇ ਪੰਜਾਬ ਨੂੰ, ਹਨਾ, ਸਾਡੇ ਭਾਰਤ ਦੇਸ਼ ਨੂੰ ਵੀ ਕਿੰਨਾ ਕੁਝ ਆਪਣਾ ਬਣਾ ਲਿਆ ਆ। ਪੂਰੀ ਦੁਨੀਆ ਗੁਲਾਮ ਕੀਤੀ ਸੀ ਇਹਨਾਂ ਨੇ ਜੀ, ਇਕੱਲਾ ਆਪਣਾ ਸਗੋਂ ਪੰਜਾਬ ਆ ਜਿਹੜਾ ਉਹ ਸਿਰਫ ਨੱਬੇ ਸਾਲ ਗੁਲਾਮ ਰਿਹਾ ਆ, ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਗੁਲਾਮ ਹੋਇਆ, ਤੇ ਜਿਹੜਾ ਪੂਰਾ ਭਾਰਤ ਸ਼ਹਿ ਭਾਰਤ ਦੇਸ਼ ਆ ਉਹ ਦੋ ਸੌ ਸਾਲ ਗੁਲਾਮ ਰਿਹਾ ਹੈ ਜੀ। ਤੇ ਬਾਕੀ ਜਿਹੜੀਆਂ ਕੰਟਰੀਆਂ ਕੋਈ ਸੌ ਸਾਲ ਰਹੀ ਆ, ਕੋਈ ਦੋ ਸਾਲ ਰਹੀ ਆ। ਈਵਨ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇੱਕ ਕੰਟਰੀ ਹੈ ਜਿਹੜੀ ਹੁਣ ਆਜ਼ਾਦ ਕੀਤੀ ਇਹਨਾਂ ਨੇ। ਦੇਸ਼ ਤਾਂ ਬੜੇ ਚਿਰ ਦਾ ਆਜ਼ਾਦ ਹੋ ਗਿਆ, ਸ਼ਾਇਦ ਇੱਕ ਗੋਆ ਦੇ ਵਿੱਚ ਕੋਈ ਸੀਗਾ, ਬੀਚ ਸੀਗਾ, ਕੁਝ ਸੀਗਾ, ਉਹ ਹੁਣ ਆਜ਼ਾਦ ਕੀਤਾ ਇਹਨਾਂ ਗੋਰਿਆਂ ਨੇ। ਇਹਨਾਂ ਨੇ ਲੁੱਟ ਲੁੱਟ ਕੇ ਸਾਨੂੰ ਇਹ ਸਾਰਾ ਇੱਥੇ ਨਾ ਬੜਾ ਸੋਹਣਾ ਬਣਾ ਲਿਆ ਆ। ਆਪਣਾ ਇਹਨਾਂ ਨੇ ਕੁਝ ਨਹੀਂ ਛੇੜਿਆ ਹੈਗਾ, ਆਪਣਾ ਇਹਨਾਂ ਦਾ ਪੁਰਾਣਾ ਉੱਦਾਂ ਹੀ ਆ ਜਿੱਦਾਂ ਇਤਿਹਾਸ ਸੀਗਾ, ਤੇ ਸਾਡਾ ਹੀ ਆਪਾਂ ਹੀ ਤੋੜ ਤੋੜ ਕੇ ਆਪਣਾ। ਚਲੋ ਕੋਈ ਨਾ, ਜੇ ਆਪਣਾ ਤੋਂ ਆਪਣਾ ਪੁਰਾਣਾ ਨਹੀਂ ਸਾਂਭਿਆ ਗਿਆ, ਪਰ ਜਿਹੜੇ ਆਪਣੇ ਅੱਜ ਦੇ ਆ ਜਾਂ ਕੋਈ ਗੁਰੂ ਘਰ ਆ ਜਾਂ ਕੁਝ ਵੀ ਆ ਜਾਂ ਪੁਰਾਣਾ ਆਪਣਾ ਕੁਝ ਆਪਣਾ ਘਰ ਵੀ ਆ ਨਾ ਜੀ, ਉਹਨੂੰ ਸਾਂਭ ਕੇ ਰੱਖੋ। ਹਰ ਦਿਨ ਦਾ ਨਾ ਇਤਿਹਾਸ ਹੁੰਦਾ ਆ, ਹਰ ਮਿੰਟ ਦਾ ਇਤਿਹਾਸ ਬਣਦਾ ਆ। ਉਹੀ ਆਪਣਾ ਪੁਰਾਣਾ ਘਰ ਜਿਹੜਾ ਆਪਾਂ ਨੂੰ ਅੱਜ ਨੋਰਮਲ ਲੱਗਦਾ ਆ, ਉਹੀ ਜੀ ਆਪਾਂ ਨੂੰ ਕਿਤੇ ਪੰਜਾਹ ਸਾਲ ਜਾਂ ਸੌ ਸਾਲ ਬਾਅਦ ਉਹਦਾ ਵੀ ਇੱਕ ਇਤਿਹਾਸ ਬਣ ਜਾਣਾ ਆ। ਸੋ ਪੁਰਾਣੀਆਂ ਚੀਜ਼ਾਂ ਨਾ ਤੋੜਿਆ ਕਰੋ ਯਾਰ, ਵੀ ਬੜੀਆਂ ਸੋਹਣੀਆਂ ਲੱਗਦੀਆਂ ਨੇ ਪੁਰਾਣੀਆਂ ਚੀਜ਼ਾਂ ਇਹਨਾਂ ਦੀਆਂ ਦੇਖ ਦੇਖ ਕੇ। ਤੇ ਇਹਨਾਂ ਦੀਆਂ ਨਾ ਨਵੀਆਂ ਚੀਜ਼ਾਂ ਦੇਖਣ ਨਾਲੋਂ ਨਾ ਪੁਰਾਣੀਆਂ ਚੀਜ਼ਾਂ ਦੇਖਣ ਦਾ ਜ਼ਿਆਦਾ ਨਜ਼ਾਰਾ ਆਉਂਦਾ ਆ, ਸੋਹਣਾ ਲੱਗਦਾ ਆ। ਪਰ ਇੱਕ ਗੱਲ ਹੋਰ ਆ ਜੀ, ਇਹਨਾਂ ਦੀ ਜਿਹੜੀ ਇੰਜੀਨੀਅਰਿੰਗ ਸੀਗੀ, ਜਿਹੜੇ ਇਹਨਾਂ ਦੇ ਮਿਸਤਰੀ ਸੀਗੇ, ਉਹ ਸੋਚਣ ਵਾਲੀ ਗੱਲ ਆ ਵੀ ਉਹ ਸਮੇਂ 'ਚ ਹੀ ਉਹਨਾਂ ਦਾ ਦਿਮਾਗ ਕਿੰਨਾ ਸੀਗਾ। ਉਹ ਇੰਜੀਨੀਅਰ ਇੰਜੀਨੀਅਰ ਸੀਗੇ ਜਿੰਨੇ ਵੀ ਸੀਗੇ, ਉਹਨਾਂ ਨੇ ਵਾਟਰ ਕੈਨਲ ਉਸ ਤਰੀਕੇ ਨਾਲ ਤਿਆਰ ਕੀਤੀ ਹੋਈ ਆ ਜਿਹੜੀ ਨਾ ਤਾਂ ਜੀ ਇਹਦੇ ਵਿੱਚ ਗੰਦ ਪੈਂਦਾ ਬਾਹਲਾ, ਤੇ ਨਾ ਹੀ ਇਹਨਾਂ ਦੀ ਜੋ ਇੱਟ ਵਗੈਰਾ ਉਦੋਂ ਦੀ ਹੀ ਲੱਗੀ ਹੋਈ ਆ, ਨਾ ਹੀ ਇੱਟ ਵਗੈਰਾ ਇਹਨਾਂ ਦੀ ਖਰਾਬ ਹੋਈ ਆ, ਕੁਝ ਵੀ ਨਹੀਂ ਖਰਾਬ ਹੋਈ, ਉੱਦਾਂ ਦਾ ਉੱਦਾਂ ਹੀ ਪਿਆ ਇਹਨਾਂ ਦਾ। ਪਤਾ ਨਹੀਂ ਕਿੰਨੇ ਕੁ ਇੱਥੇ ਆਏ ਤੇ ਕਿੰਨੇ ਕੁ ਚਲੇ ਗਏ, ਪਰ ਇਹ ਜੋ ਸਮਾਨ ਆ ਇਹਨਾਂ ਦਾ, ਜੋ ਇਹਨਾਂ ਦੀਆਂ ਨਹਿਰਾਂ ਨਦੀਆਂ ਬਣਾਈਆਂ ਹੋਈਆਂ, ਉੱਦਾਂ ਦੀ ਉੱਦਾਂ ਆ। ਈਵਨ ਕਿ ਜਿਹੜੇ ਆਪਣੇ ਵੀ ਉੱਥੇ ਪੁਲ ਵਗੈਰਾ ਬਣੇ ਹੋਏ ਆ ਸਾਡੇ ਲੁਧਿਆਣੇ ਸ਼ਹਿਰ 'ਚ, ਫਿਲੌਰ ਦੇ ਨਾਲ ਇੱਕ ਪੁਲ ਆ ਜੀ ਸਤਲੁਜ 'ਤੇ, ਉਹ ਵੀ ਗੋਰਿਆਂ ਦਾ ਬਣਿਆ ਹੋਇਆ, ਉਹ ਉੱਦਾਂ ਹੀ ਮਜ਼ਬੂਤ ਆ। ਸਾਡੇ ਵਾਲੇ ਸਿਰਫ ਉਹਨੂੰ ਮੇਨਟੇਨ ਕਰਦੇ ਆ। ਇੱਕ ਪਰਲੀ ਸਾਈਡ ਪੁਲ ਸੀਗਾ, ਉਹ ਲੋਹੇ ਦਾ ਸੀਗਾ ਜੀ, ਉਹ ਹੁਣ ਮਤਲਬ ਵੀ ਸਾਡੇ ਵਾਲਿਆਂ ਨੇ ਮੇਨਟੇਨ ਨਹੀਂ ਕੀਤਾ ਜੀ, ਉਹਨੂੰ ਮੇਨਟੇਨੈਂਸ ਨਹੀਂ ਕੀਤੀ, ਸੋਰੀ, ਉਹਨਾਂ ਨੂੰ ਦੇਖਭਾਲ ਨਹੀਂ ਕੀਤੀ ਹੈਗੀ ਤੇ ਉਹ ਗਲ ਚੁੱਕਾ ਆ। ਪਰ ਜੇ ਉਹਨੂੰ ਰੱਖਦੇ ਸਾਂਭ ਕੇ, ਉਹ ਪੁਲ ਬੜਾ ਸੋਹਣਾ ਸੀਗਾ, ਵਧੀਆ ਲੋਹੇ ਦਾ ਬਣਿਆ ਹੋਇਆ ਸੀਗਾ। ਸਾਡੀਆਂ ਸਰਕਾਰਾਂ ਨੂੰ ਬੜਾ ਕੁਝ ਦੇ ਕੇ ਆਏ ਸੀ ਗੋਰੇ, ਪਰ ਅਸੀਂ ਸਾਂਭਿਆ ਕੁਝ ਨਹੀਂ ਹੈਗਾ। ਅਸੀਂ ਬਸ ਉਹ ਚੀਜ਼ਾਂ ਸਾਂਭੀਆਂ ਜਿਹਨਾਂ ਦਾ ਕੋਈ ਕੱਖ ਨਹੀਂ ਸੀਗਾ, ਜਿਵੇਂ ਤਾਜ ਮਹਿਲ ਵਗੈਰਾ ਹੋ ਗਿਆ, ਪਿਆਰ ਦੀ ਨਿਸ਼ਾਨੀ ਸਾਂਭੀ ਲੋਕ ਦੇਖਣ ਤੇ ਹੀਰ ਰਾਂਝੇ ਬਣਨ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ। ਆਵਾਜ਼ ਬਹੁਤ ਘੱਟ ਆਉਂਦੀ ਹੋਣੀ ਆ ਕਿਉਂਕਿ ਇੱਥੇ ਨਾ ਹਵਾ ਬਹੁਤ ਜ਼ਿਆਦਾ ਚੱਲਦੀ ਆ। ਤੇ ਮੈਂ ਗੱਲ ਕਰਨੀ ਸੀਗੀ ਭਾਜੀ ਵੀ ਮੈਂ ਨਾ YouTube ਕਿਉਂ ਸ਼ੁਰੂ ਕੀਤੀ ਆ। ਸ਼ੌਂਕ ਸੀਗਾ ਇੱਕ, ਮੈਂ ਪੈਸੇ ਲਈ ਨਹੀਂ ਸ਼ੁਰੂ ਕੀਤੀ ਜੀ। ਪੈਸੇ ਲਈ ਮੈਂ ਜ਼ਿੰਦਗੀ 'ਚ ਨਾ ਤੇ ਅੱਜ ਤੱਕ ਕਦੇ ਕੋਈ ਕੰਮ ਕੀਤਾ ਆ, ਸਿਰਫ ਆਪਣੇ ਇੱਕ ਕਿਰਤ ਕਰਨ ਤੋਂ ਇਲਾਵਾ। ਉਹ ਤਾਂ ਜ਼ਰੂਰੀ ਆਪਾਂ ਉਹ ਕਰਨੀ ਕਰਨੀ ਆ, ਜਿਹੜਾ ਵੀ ਆਪਾਂ ਕੰਮ ਕਰਨਾ, ਠੀਕ ਹੈ ਜੀ, ਪੈਸੇ ਲਈ ਉਹ ਤਾਂ ਕਰਨਾ ਹੀ ਪੈਣਾ ਆ। ਇੱਦਾਂ ਦਾ ਮੈਂ ਕਦੇ ਕੰਮ ਕਦੇ ਪੈਸੇ ਲਈ ਨਹੀਂ ਕੀਤਾ ਤੇ ਨਾ ਮੈਂ ਕਦੇ ਕਿਸੇ ਨੂੰ ਕਹਿੰਦਾ ਜੀ ਮੇਰਾ ਚੈਨਲ ਸਬਸਕ੍ਰਾਈਬ ਕਰੋ। ਮੈਨੂੰ ਇਹੀ ਆ ਵੀ ਮੇਰੀਆਂ ਯਾਦਾਂ ਹੀ ਰਹਿ ਜਾਣਗੀਆਂ ਮੇਰੇ ਚੈਨਲ 'ਤੇ, ਕਿਉਂਕਿ ਇਹ ਕਦੇ ਮਿਟਣ ਵਾਲੀਆਂ ਨਹੀਂ ਹੈਗੀਆਂ YouTube ਤੋਂ। ਤੇ ਮੈਨੂੰ ਇਹੀ ਆ ਵੀ ਮੈਂ ਤੁਹਾਨੂੰ ਜ਼ਿਆਦਾਤਰ ਨਾ ਕੁਝ ਇਨਫੋਰਮੇਸ਼ਨ ਦੇ ਸਕਾਂ ਵੀ ਜਿਹੜੇ ਤੁਸੀਂ ਆਓ ਇੱਥੇ ਕੁਝ। ਹਾਲੇ ਨਾ ਮੈਂ ਆਪਣੀ ਵੀਡੀਓ ਜਿਹੜੀ ਬਣਾਉਂਦਾ, ਮੈਂ ਤਾਂ ਇੱਕ ਪਾਉਂਡ ਤੱਕ ਨਹੀਂ ਇਨਵੈਸਟ ਕਰਦਾ, ਇੱਕ ਰੁਪਈਆ ਨਹੀਂ ਮਤਲਬ ਕਿ ਲਾਉਂਦਾ। ਮੈਂ ਜਸਟ ਆਪਦਾ ਕੋਈ ਕੰਮ ਆਇਆ ਹੁੰਦਾ ਆ ਤੇ ਮੈਂ ਉਹੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦਾ ਹੁੰਦਾ ਆ। ਤੇ ਮੈਨੂੰ ਐਂ ਆ ਮੈਂ ਥੋੜ੍ਹਾ ਟਾਈਮ ਹਾਲੇ ਨਾ ਮਤਲਬ ਮੈਂ ਥੋੜ੍ਹਾ ਕੰਮ ਕਾਰ 'ਚ ਵੀ ਬਿਜ਼ੀ ਹੁੰਦੇ ਆ, ਇੱਥੇ ਕੰਮ ਵੀ ਜਾਣਾ ਹੁੰਦਾ ਜੀ, ਦੋ ਤਿੰਨ ਦਿਨ ਘਰ ਹੁੰਦੇ ਆ, ਫਿਰ ਥੋੜ੍ਹਾ ਜਿਹਾ ਦੇਖਣਾ ਪੈਂਦਾ ਸਾਰਾ ਬਸ। ਪਰ ਇੰਨਾ ਹੈਗਾ ਜੀ, ਥੋੜ੍ਹੇ ਟਾਈਮ ਤੱਕ ਮੇਰਾ ਇੱਕ ਮੈਨੂੰ ਟਾਰਗੇਟ ਜਿਹਾ ਛੋਟਾ ਜਿਹਾ, ਮੇਰਾ ਇੱਕ ਹਜ਼ਾਰ ਸਬਸਕ੍ਰਾਈਬਰ ਜਦੋਂ ਹੋ ਜਾਣਾ ਨਾ, ਮੈਂ ਕਿਸੇ ਨੂੰ ਕਹਿਣਾ ਨਹੀਂ ਗਾ ਵੀ ਮੇਰੇ ਕਰਵਾ ਦਿਓ, ਤੇ ਉਹ ਜਦੋਂ ਹੋ ਜਾਣਾ ਫਿਰ ਮੈਂ ਥੋੜ੍ਹਾ ਜਿਹਾ ਆਪਦੇ ਥੋੜ੍ਹੇ ਬਹੁਤੇ ਪੈਸੇ ਖਰਚ ਕੇ ਥੋੜ੍ਹੀਆਂ ਥਾਵਾਂ 'ਤੇ ਜਾਇਆ ਕਰਾਂਗਾ, ਨਾਲੇ ਆਪ ਘੁੰਮਿਆ ਫਿਰਾਂਗਾ ਤੇ ਨਾਲੇ ਤੁਹਾਨੂੰ ਦਿਖਾਇਆ ਕਰਾਂਗਾ। ਜਿਹੜੇ ਯੂਟਿਊਬਰ ਹੁੰਦੇ ਨਾ ਮੋਸਟਲੀ ਉਹ ਇਹੀ ਕੁਝ ਹੀ ਕਰਦੇ, ਉਹ ਜਿੰਨਾ ਵੀ ਪੈਸਾ ਹੁੰਦਾ ਨਾ YouTube ਤੋਂ ਹੀ ਆਉਂਦਾ ਆ, ਤੇ ਉਹ ਮਤਲਬ ਕਿ ਉਹਦੇ ਵਿੱਚੋਂ ਤੀਹ ਪਰਸੈਂਟ ਯੂਜ਼ ਕਰਦੇ ਆ, ਸੱਤਰ ਪਰਸੈਂਟ ਉਹ ਰੱਖ ਲੈਂਦੇ ਹੁੰਦੇ ਆ, ਤੇ ਤੀਹ ਪਰਸੈਂਟ ਯੂਜ਼ ਕਰਕੇ ਨਾਲੇ ਤਾਂ ਉਹ ਆਪਣਾ ਇੰਜੋਏ ਕਰ ਲੈਂਦੇ ਆ ਤੇ ਨਾਲੇ ਉਹ ਸਾਰਿਆਂ ਨੂੰ ਇੰਜੋਏ ਕਰਾ ਲੈਂਦੇ। ਠੀਕ ਆ, ਵਧੀਆ ਕੰਮ ਭਾਜੀ, ਜਿਹੜਾ ਆਪਾਂ ਚੀਜ਼ ਕਦੇ ਨਹੀਂ ਦੇਖ ਸਕਦੇ ਤੇ ਉਹ ਜਾ ਕੇ ਆਪਾਂ ਨੂੰ ਦਿਖਾ ਦਿੰਦੇ ਆ। ਪਰ ਉਹ ਬਹੁਤ ਹਾਈ ਲੈਵਲ ਦੇ ਯੂਟਿਊਬਰ ਹੁੰਦੇ ਆ, ਜਿੱਦਾਂ ਹੈਗੇ ਆਪਣੇ ਪੰਜਾਬ ਦੇ ਉਹ ਸਭ ਤੋਂ ਘੈਂਟ ਯੂਟਿਊਬਰ ਆ। ਉਹ ਤੋਂ ਇਲਾਵਾ ਤਾਂ ਹੋਰ ਤਾਂ ਕੋਈ ਹੈ ਨਹੀਂ ਕਿ ਨਾ ਕਿਸੇ ਨੂੰ ਦੇਖੀਦਾ ਆ। ਪੰਜਾਬੀ ਕਪਲ ਆ ਜਿਹੜੇ, ਉਹ ਸਭ ਤੋਂ ਵਧੀਆ ਆ, ਉਹਨਾਂ ਨੂੰ ਦੇਖਦੇ ਰਹੀਦਾ। ਹੁਣ ਉਹ ਯੂਕੇ 'ਚ ਵੀ ਆਏ ਸੀਗੇ, ਉਹਨਾਂ ਨੂੰ ਦੇਖਦੇ ਰਹੀਦਾ ਆ। ਚਲੋ ਵਧੀਆ ਕੰਮ ਕਰਦੇ ਆ ਉਹ, ਬਹੁਤ ਵਧੀਆ ਕਰਦੇ ਆ, ਵਧੀਆ ਨਹੀਂ ਬਹੁਤ ਜ਼ਿਆਦਾ ਵਧੀਆ ਕਰਦੇ ਆ। ਤੇ ਕੋਈ ਨਾ ਹੌਲੀ ਹੌਲੀ ਜਦੋਂ ਆਪਣੀ ਗਰੋਥ ਹੋਈ, ਮੇਰੇ ਤਾਂ ਕਾਪੀਰਾਈਟ ਸਟ੍ਰਾਈਕ ਹੀ ਬਹੁਤ ਆਉਂਦੀ ਆ, ਮੈਨੂੰ ਹਾਲੇ ਬਾਹਲਾ YouTube ਦਾ ਗਿਆਨ ਹੈ ਨਹੀਂ ਗਾ। ਮੇਰੇ ਤੋਂ ਹਲਕਾ ਫੁਲਕਾ ਮਿਊਜ਼ਿਕ ਚੱਲ ਜਾਂਦਾ ਬੈਕਗਰਾਉਂਡ 'ਤੇ। ਤੇ ਜਿੰਨੀਆਂ ਵੀਡੀਓ ਪਾਉਂਦਾ, ਪਹਿਲਾਂ ਜਦੋਂ ਵੀਡੀਓ ਪਾਉਂਦਾ ਸੀਗਾ ਉਦੋਂ ਹੈਗੇ ਸੀਗੇ ਪੰਜ ਕੁ ਸੌ ਵਿਊ, ਤੇ ਹੁਣ ਸਾਰੇ ਰਹਿ ਗਏ ਆ ਪੰਜਾਹ ਕੁ ਵਿਊ। ਉਹ ਮੇਰੀਆਂ ਗਲਤੀਆਂ ਨਾਲ ਹੀ ਹੋਇਆ, ਮੇਰੇ ਤੋਂ ਹਲਕਾ ਫੁਲਕਾ ਮਿਊਜ਼ਿਕ ਬੈਕਗਰਾਉਂਡ 'ਤੇ ਚੱਲ ਜਾਂਦਾ ਤੇ ਉਹ ਕਾਪੀਰਾਈਟ ਕਲੇਮ ਆ ਜਾਂਦਾ, ਤੇ ਉਹਦੇ ਨਾਲ ਚੈਨਲ ਦੀ ਰੀਚ ਜਮਾਂ ਹੀ ਡਿੱਗ ਜਾਂਦੀ ਆ। ਚਲੋ ਕੋਈ ਨਾ, ਹੌਲੀ ਹੌਲੀ ਲੱਗੇ ਰਹਾਂਗੇ ਤੇ ਕਰਨਾ ਆ, ਬਟ ਹੈ ਨੀਗਾ ਕੋਈ, ਹੈ ਨਹੀਂ ਹੈ ਕਿ ਪੈਸੇ ਖਾਤਰ ਕਰਕੇ ਕਰਨਾ, ਸ਼ੌਂਕ ਜਿਹਾ ਆ, ਦੇਖਦੇ ਆ। ਚਲੋ ਠੀਕ ਹੈ ਜੀ, ਧੰਨਵਾਦ।